ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ। ਸਾਥੀਓ, ਇੱਕ ਅਨੋਖੀ ਖਬਰ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਪਿਛਲੇ ਸਮੇਂ ਤੋਂ ਗੱਲ ਪ੍ਰਚਲਿਤ ਸੀਗੀ ਕਿ ਵਿਗੜੇ ਹੋਏ ਕੁਝ ਲੋਕ ਜਿਹੜੇ ਆ ਉਹ ਚੋਰੀਆਂ ਕਰਦੇ ਤੇ ਜ਼ਿਆਦਾਤਰ ਉਹ ਮਰਦ ਹੁੰਦੇ ਆ, ਲੇਕਿਨ ਹੁਣ ਇੱਕ ਔਰਤ ਜਿਹੜੀ ਉਹ ਵੀ ਚੋਰੀਆਂ ਦੇ ਕਾਰਨਾਮਿਆਂ ਵਿੱਚ ਕੁੱਦ ਪਈ ਹੈ। ਦੱਸ ਦਈਏ, ਸੁਲਤਾਨਪੁਰ ਲੋਧੀ ਵਿੱਚ ਦਿਨ ਦਿਹਾੜੇ ਇੱਕ ਅਨੋਖਾ ਕਾਰਨਾਮਾ ਸਾਹਮਣੇ ਆਇਆ, ਜਿੱਥੇ ਇੱਕ ਔਰਤ ਨੇ ਘਰ ਦੇ ਬਾਹਰ ਖੜੀ ਐਕਟਿਵਾ ਸਕੂਟੀ ਚੋਰੀ ਕਰ ਲਈ। ਸੀਸੀਟੀਵੀ ਫੁਟੇਜ ਦਿਖਦਾ ਹੈ ਕਿ ਚੋਰਨੀ ਨੇ ਸਕੂਟੀ ਦਾ ਲੌਕ ਤੋੜਿਆ ਤੇ ਜਦੋਂ ਵਾਹਨ ਸਟਾਰਟ ਨਾ ਹੋਇਆ ਤਾਂ ਉਸ ਨੂੰ ਕਰੀਬ 3 ਕਿਲੋਮੀਟਰ ਤੱਕ ਰੇੜ ਕੇ ਹੀ ਲੈ ਗਈ। ਇਹ ਵੀਡੀਓ ਹੁਣ ਪੂਰੇ ਸ਼ਹਿਰ ਵਿੱਚ ਚਰਚਾ ਦਾ ਵਿਸ਼ਾ ਬਣ ਗਈ ਹੈ। ਪੀੜਤ ਦੀਪਕ ਕੁਮਾਰ ਨੇ ਦੱਸਿਆ ਕਿ ਪਹਿਲਾਂ ਵੀ ਉਹਨਾਂ ਦਾ ਮੋਟਰਸਾਈਕਲ ਚੋਰੀ ਹੋਇਆ ਸੀ, ਜੋ ਹਜੇ ਤੱਕ ਨਹੀਂ ਲੱਭਿਆ। ਹੁਣ ਐਕਟਿਵਾ ਚੋਰੀ ਹੋਣ ਨਾਲ ਉਹਨਾਂ ਦੀ ਮੁਸ਼ਕਿਲ ਹੋਰ ਵੱਧ ਗਈ ਹੈ। ਉਧਰ ਥਾਣਾ ਮੁਖੀ ਇੰਸਪੈਕਟਰ ਸੋਨਮਦੀਪ ਕੌਰ ਨੇ ਕਿਹਾ ਹੈ ਕਿ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ, ਜਲਦੀ ਮਹਿਲਾ ਚੋਰ ਕਾਬੂ ਕਰ ਲਈ ਜਾਵੇਗੀ। ਕਾਨੂੰਨ ਤੋਂ ਕੋਈ ਬਚ ਨਹੀਂ ਸਕਦਾ, ਪਰ ਤੁਸੀਂ ਦੇਖੋ ਕਿ ਮਨ ਅੰਦਰ ਚੋਰੀ ਦੀ ਕਿੰਨੀ ਦ੍ਰਿੜਤਾ ਕਿ 3 ਕਿਲੋਮੀਟਰ ਔਰਤ ਸਕੂਟੀ ਨੂੰ ਰੇੜ ਕੇ ਹੀ ਲੈ ਗਈ। ਮਤਲਬ ਪਿੱਛੋਂ ਹੀ ਮੰਨ ਕੇ ਆਈ ਕਿ ਅੱਜ ਤਾਂ ਚੋਰੀ ਮੈਂ ਕਰੂੰਗੀ ਕਰੂੰਗੀ। ਪਰ ਇਹ ਜਿਹੜਾ ਟੈਂਡੈਂਸੀ ਹੈ ਜਿਹੜੀ ਇਹ ਚੋਰਾਂ ਦੀ ਵੱਧ ਰਹੀ ਹੈ, ਇਹ ਚੋਰਾਂ ਵੱਲੋਂ ਜਿਹੜਾ ਰੁਝਾਨ ਵੱਧ ਰਿਹਾ ਹੈ, ਇਹ ਖਤਰੇ ਦੀ ਘੰਟੀ ਹੈ ਤੇ ਇਹ ਖਤਰਾ ਜਿਹੜਾ ਪੰਜਾਬ ਨੂੰ ਉਜਾੜ ਸਕਦਾ। ਇਸ ਲਈ ਪ੍ਰਸ਼ਾਸਨ ਨੂੰ, ਸਮਾਜ ਸੇਵੀ ਜਥੇਬੰਦੀਆਂ ਨੂੰ ਅੱਗੇ ਆ ਕੇ ਚੇਤਨਾ ਜਾਗਰੂਕਤਾ ਪੈਦਾ ਕਰਨੀ ਚਾਹੀਦੀ ਹੈ, ਤਾਂ ਜੋ ਜਿਹੜਾ ਪੰਜਾਬ ਉਹਨਾਂ ਲੋਕਾਂ ਦਾ ਕਿ ਜਿਹੜੇ ਕੁਰਬਾਨੀਆਂ ਕਰਦੇ ਆ, ਜਿਹੜੇ ਦਾਨੀ ਨੇ, ਉੱਥੇ ਇਹੋ ਜਿਹੇ ਹਾਲਾਤ ਨਾ ਬਣਨ ਕਿ ਚੋਰੀਆਂ ਦਾ ਗ੍ਰਾਫ ਇਸ ਕਦਰ ਵੱਧ ਜਾਵੇ। ਤਾਂ ਲੋਕ ਚੇਤਨਾ ਪੈਦਾ ਕਰਨੀ ਬਹੁਤ ਜ਼ਰੂਰੀ ਹੈ। ਦਿਖਾਣੇ ਮੌਕੇ ਤੇ ਤਸਵੀਰਾਂ।
ਤੁਹਾਡਾ ਤੇ ਕੀ ਘਟਨਾ ਹੋਈ ਹੈ ਜੀ?
ਮੇਰਾ ਨਾਮ ਹੈਗਾ ਦੀਪਕ ਕੁਮਾਰ ਭਾਗਰਥ ਜੀ, ਮੁਹੱਲਾ ਕੁਰਲਾ, ਚੌਂਕ ਚੇਲਿਆਂ ਦਾ ਮੈਂ ਨਿਵਾਸੀ ਹਾਂ ਜੀ। ਇਲੈਕਟ੍ਰੀਸ਼ਨ ਮੇਰਾ ਕੰਮ ਹੈਗਾ, ਵਰਕ ਬਿਜਲੀ ਦਾ ਮੈਂ ਕੰਮ ਕਰਦਾ ਘਰ ਘਰ ਜਾ ਕੇ। ਕੱਲ ਸ਼ਾਮ ਨੂੰ ਮੈਂ ਜਦੋਂ ਜਲੰਧਰ ਤੋਂ ਵਾਪਸ ਆਇਆ ਆਪਣੇ ਘਰ, ਤੇ ਮੈਂ ਆਪਣੇ ਬੇਟੇ ਨੂੰ ਪੁੱਛਿਆ, ਮੈਂ ਕਿਹਾ ਬੇਟਾ, ਆਪਣੇ ਸਕੂਟਰੀ ਕਿੱਥੇ? ਕਹਿੰਦਾ ਪਾਪਾ, ਸਕੂਟਰੀ ਬਾਹਰ ਖੜੀ ਆ। ਤੇ ਮੈਂ ਕਿਹਾ ਪੁੱਤ, ਸਕੂਟਰੀ ਤਾਂ ਬਾਹਰ ਹੈ ਨਹੀਂ ਗੀ। ਤੇ ਜਦੋਂ ਬਾਹਰ ਆਣ ਕੇ ਉਹਨੇ ਦੇਖਿਆ ਤਾਂ ਚਾਬੀ ਸਾਡੀ ਘਰੇ ਪਈ ਤੇ ਸਕੂਟਰੀ ਬਾਹਰ ਨਹੀਂ ਸੀਗੀ। ਤੇ ਸਾਨੂੰ ਹੈਰਾਨਗੀ ਹੋਈ ਕਿ ਸਕੂਟਰੀ ਕਿੱਥੇ ਚਲ ਗਈ, 5 ਮਿੰਟ ਦੇ ਵਿੱਚ ਉਹ ਬਾਜ਼ਾਰੋਂ ਆਇਆ ਤੇ ਕੀ ਹੋਇਆ। ਫਿਰ ਅਸੀਂ ਭਾਲ ਕਰਦੇ ਕਰਦੇ ਕੈਮਰੇ ਸ਼ਨਾਖਤ ਕੀਤੀ, ਮੁਹੱਲੇ 'ਚ ਪੁੱਛਿਆ, ਇੱਧਰ ਉੱਧਰ ਸਾਰੇ ਪੁੱਛ ਕੀਤਾ ਤੇ ਉਹ ਇੱਕ ਲੇਡੀਜ਼ ਨਿਕਲੀ ਆ ਸਕੂਟਰੀ ਚੋਰੀ ਕਰਦੀ। ਬਲੈਕ ਕਲਰ ਦਾ ਉਹਨੇ ਸੂਟ ਪਾਇਆ ਹੋਇਆ ਵਾ, ਹੱਥ 'ਚ ਉਹਦੇ ਬੈਗ ਫੜਿਆ ਹੋਇਆ ਵਾ ਤੇ ਉਹ ਜਿੱਥੇ ਜਿੱਥੇ ਵੀ ਰਾਹਗੀਰੀ ਦੇ ਵਿੱਚ ਪੁੱਛਦੀ ਜਾਂਦੀ ਆ ਜਾਂ ਚਾਬੀ ਦਾ ਪੁੱਛਦੀ ਆ ਜਾਂ ਕਿਸੇ ਨੂੰ ਪੁੱਛਦੀ ਕਿ ਮਖੂ ਦਾ ਸਾਈਡ ਦਾ ਹੀ ਪੁੱਛਦੀ ਕਿ ਮਖੂ ਜਾਣਾ, ਮੈਂ ਮਖੂ ਜਾਣਾ, ਤੇ ਮੈਨੂੰ ਮਖੂ ਦਾ ਰਸਤਾ ਦੱਸੋ। ਤੇ ਅਸੀਂ ਉਹਦੀ ਭਾਲ ਕਰਦੇ ਕਰਦੇ ਜਦੋਂ ਇੱਧਰ ਹੱਟ ਸਾਹਿਬ ਗੁਰਦੁਆਰੇ ਵੱਲ ਪਹੁੰਚੇ ਜਾਂ ਇੱਧਰ ਬੇਰ ਸਾਹਿਬ ਵਾਲੇ ਪਾਸੇ ਪਹੁੰਚੇ ਤੇ ਉੱਥੋਂ ਕਹਿੰਦੇ ਆ ਜੀ ਉਹ ਸਕੂਟਰੀ ਕਿਤੋਂ ਚਾਲੂ ਕਰਾ ਕੇ ਉਹ ਚਲ ਗਈ ਆ।
ਤੇ ਮੈਂ ਤਾਂ ਹੈਰਾਨਗੀ ਸਾਨੂੰ ਇਸ ਚੀਜ਼ ਦੀ ਹੋ ਰਹੀ ਆ ਕਿ ਸ਼ਹਿਰ ਦੇ ਵਿੱਚ ਵਾਰਦਾਤਾਂ ਤਾਂ ਬੜੀਆਂ ਸੁਣੀਆਂ ਸੀਗੀਆਂ ਕਿ ਫਲਾਣੇ ਬੰਦੇ ਦੇ ਉਹ ਚੋਰੀ ਹੋ ਗਈ, ਢਮਕਾਨੇ ਦੇ ਉਹ ਚੋਰੀ ਹੋ ਗਈ, ਪਰ ਆ ਲੇਡੀਜ਼ ਜਿਹੜੀ ਆ ਚੋਰੀ ਕਰਨ ਲੱਗ ਪਈ, ਉਹ ਵੀ ਘਰ ਦੇ ਬਾਹਰੋਂ। ਸਾਡੇ ਨਵੀਂ ਸਕੂਟਰੀ, ਹਜੇ ਸਾਲ ਇੱਕ ਹੋਇਆ ਵਾ ਮੇਰੇ ਮੋਟਰਸਾਈਕਲ ਨੂੰ, ਉਹ ਵੀ ਮੇਰੇ ਘਰ ਦੇ ਬਾਹਰੋਂ ਚੋਰੀ ਹੋਇਆ। ਹਜੇ ਤੱਕ ਉਹਦੀ ਕੋਈ ਭਾਲ ਨਹੀਂ ਹੋਈ, ਨਾ ਸਾਨੂੰ ਉਹਦੀ ਕੋਈ ਪੁੱਛ ਪੜਤਾਲ ਦੱਸੀ ਆ। ਉਹਦੀ ਵੀ ਮੇਰੇ ਕੋਲ ਦਰਖਾਸਤ ਦੀ ਫੋਟੋ ਸਟੇਟ ਹੈਗੀ ਆ, ਇਹ ਵੀ ਮੈਂ ਦਰਖਾਸਤ ਕਰਾਈ ਹੋਈ, ਇਹਦੀ ਵੀ ਮੇਰੇ ਕੋਲ ਫੋਟੋ ਸਟੇਟ ਹੈਗੀ ਆ। ਮੈਂ ਆਪਣੇ ਜਿਹੜੇ ਯਾਰ ਦੋਸਤ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਆਪਣਿਆਂ ਨੂੰ ਉਹਦੀ ਵੀਡੀਓ ਪਾਈ ਹੋਈ, ਫਲਿਕਸ ਪਾਈ ਹੋਈ ਹੈ। ਪਰ ਮੈਨੂੰ ਲੱਗਦਾ ਕਿ ਮੈਨੂੰ ਇਸ ਵਾਰੀ ਵੀ ਨਿਰਾਸ਼ਾ ਦਾ ਮੂੰਹ ਦੇਖਣਾ ਪੈਣਾ ਵਾ, ਜਿੱਦਾਂ ਮੈਨੂੰ ਅੱਗੇ ਸਾਲ ਇੱਕ ਹੋ ਗਿਆ ਵਾ, ਲੱਖ ਦਾ ਮੈਂ ਅੱਗੇ ਨੁਕਸਾਨ ਕਰਵਾਇਆ। ਮੈਂ ਕਿਹੜਾ ਕੋਈ ਬਹੁਤ ਤਗੜਾ ਸ਼ਾਹੂਕਾਰ ਹੈਗਾ ਵਾ ਜੀ? ਮੈਂ ਤਾਂ ਕੋਈ ਘਰਾਂ ਦੇ ਵਿੱਚ ਜਾ ਕੇ ਕੋਠੀਆਂ ਦੇ ਵਿੱਚ ਕੰਮ ਕਰਦਾ ਬਿਜਲੀ ਦੇ, ਤੇ ਰੁਪਈਆ ਰੁਪਈਆ ਇਕੱਠਾ ਕਰਕੇ ਮੈਂ ਆਪਣਾ ਕੰਮ ਚਲਾ ਰਿਹਾ ਵਾਂ। ਤੇ ਆਹ ਮੇਰੇ ਨਾਲ ਹੋਈ ਆ ਜੀ ਕੱਲ੍ਹ ਦੀ ਵਾਰਦਾਤ। ਹੁਣ ਮੈਨੂੰ ਪਤਾ ਨਹੀਂ ਮੈਨੂੰ ਸਕੂਟਰੀ ਮਿਲੂਗੀ ਕਿ ਨਹੀਂ ਮਿਲੂਗੀ।
ਪੁਲਿਸ ਨੂੰ ਸ਼ਿਕਾਇਤ ਕਰਤੀ ਤੁਸੀਂ?
ਪੁਲਿਸ ਨੂੰ ਸ਼ਿਕਾਇਤ ਕੀਤੀ ਹੋਈ ਹੈ, 112 ਨੰਬਰ ਤੇ ਵੀ ਮੇਰੀ ਕੰਪਲੇਂਟ ਹੋਈ ਹੋਈ ਆ ਤੇ ਥਾਣੇ ਦੇ ਵਿੱਚ ਮੇਰੀ ਦਰਖਾਸਤ ਦਿੱਤੀ ਹੋਈ ਆ ਜੀ।
ਹਾਂਜੀ, ਸਾਡੇ ਕੋਲ ਦੀਪਕ ਕੁਮਾਰ ਵਾਸੀ ਸੁਲਤਾਨਪੁਰ ਲੋਧੀ ਵੱਲੋਂ ਕੰਪਲੇਂਟ ਰਿਸੀਵ ਹੋਈ ਹੈ ਕਿ ਉਹਦੀ ਐਕਟਿਵਾ ਤਕਰੀਬਨ 5:30 ਵਜੇ ਕੋਈ ਲੇਡੀ ਆ ਜਿਹੜੀ ਚਲਾ ਕੇ ਰੇੜ ਕੇ ਲੈ ਕੇ ਗਈ ਆ, ਜਿਹਨੂੰ ਸੀਸੀਟੀਵੀ ਕੈਮਰੇ ਫੋਲੋ ਅਪ ਕਰ ਰਹੇ ਆ, ਜਲਦੀ ਟਰੇਸ ਕੀਤੀ ਜਾਊਗੀ ਜੀ।